2 ਦਸੰਬਰ ਮੰਗਲਵਾਰ ਐਕਸਪਾਇਰੀ ਵਾਲੇ ਦਿਨ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ ਪਲਾਨਸ ਨੇ ਤੇ ਕਿਹੜੇ-ਕਿਹੜੇ ਸਪੋਰਟ ਤੇ ਰੈਜ਼ਿਸਟੈਂਸ ਮਜ਼ਬੂਤ ਰਹਿਣਗੇ ਮੰਗਲਵਾਰ ਨੂੰ 2 ਦਸੰਬਰ ਨੂੰ ਐਕਸਪਾਇਰੀ ਵਾਲੇ ਦਿਨ। ਸੋ ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਨੇ ਅੱਜ ਵਾਲੀ ਟ੍ਰੇਡ ਦੀ। ਸੋ ਦੇਖੋ, ਅੱਜ ਜਦੋਂ ਮਾਰਕੀਟ ਗੈਪ ਅਪ ਖੁੱਲੀ ਸੀ, 122 ਪੁਆਇੰਟ ਗੈਪ ਅਪ ਖੁੱਲੀ ਮਾਰਕੀਟ, ਤੇ ਜਦੋਂ ਮਾਰਕੀਟ ਗੈਪ ਅਪ ਖੁੱਲੀ ਆ, ਸੋ ਉਸ ਤੋਂ ਬਾਅਦ ਆ ਪਲਾਨ ਆਪਾਂ ਆਪਣੇ ਚੇਂਜ ਕੀਤੇ ਸੀ। ਸੋ ਸਭ ਤੋਂ ਪਹਿਲਾ ਪਲਾਨ ਤੁਹਾਨੂੰ ਦਿੱਤਾ ਸੀ ਕਿ 26197, 26197 ਜਿਹੜਾ ਇਹ ਸਪੋਰਟ ਆ। ਸੋ 26197 ਸਪੋਰਟ ਕਿਉਂ ਆ? ਕਿਉਂਕਿ ਦੇਖੋ ਲਾਸਟ ਡੇ ਜਿਹੜੀ ਸ਼ੁੱਕਰਵਾਰ 26197 ਤੇ ਕਲੋਜ਼ਿੰਗ ਹੋਈ ਸੀ। ਸੋ ਇੱਥੋਂ ਦੇਖੋ ਗੈਪ ਅਪ ਖੁੱਲੀ ਆ, ਮਤਲਬ ਇੱਥੋਂ ਇੱਕ ਬਾਇੰਗ ਆਈ ਆ। ਸੋ ਇਸੇ ਕਰਕੇ ਆਪਾਂ 26197 ਨੂੰ ਸਪੋਰਟ ਦੇ ਤੌਰ ਤੇ ਤੁਹਾਨੂੰ ਦਿੱਤਾ ਕਿ 26197 ਦੇ ਉੱਤੇ ਆਣ ਕੇ ਜੇ ਦੇਖੋ ਕੋਈ 15 ਮਿੰਟ ਦਾ ਕੋਈ ਹੈਮਰ ਬਣਦਾ ਆ ਜਾਂ ਫਿਰ 5 ਮਿੰਟ ਦਾ ਕੋਈ ਡਬਲਿਊ ਪੈਟਰਨ ਬਣਦਾ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਇੱਕ ਮੂਵ ਆ ਸਕਦਾ। ਇਹ ਪਹਿਲਾ ਪਲਾਨ। ਦੂਜਾ ਪਲਾਨ ਆਪਾਂ ਤੁਹਾਨੂੰ ਦਿੱਤਾ ਕਿ 26290। ਹੁਣ ਦੇਖੋ 26290 ਦੇ ਕੋਲ ਬਹੁਤ ਇੱਥੇ ਕੰਸੋਲੀਡੇਟ ਕੀਤਾ ਹੈ। ਸੋ ਇਸੇ ਕਰਕੇ 26290 ਤੁਹਾਨੂੰ ਲੈਵਲ ਦਿੱਤਾ ਦੂਜੇ ਪਲਾਨ ਦੇ ਵਿੱਚ ਰੈਜ਼ਿਸਟੈਂਸ ਦੇ ਤੌਰ ਤੇ ਕਿ 26290 ਦੇ ਕੋਲ ਜਾ ਕੇ ਮਾਰਕੀਟ ਜੇ ਕੋਈ 15 ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ 5 ਮਿੰਟ ਦਾ ਐਮ ਪੈਟਰਨ ਬਣਾਉਂਦੀ ਹੈ, ਸੋ ਫਿਰ ਥੱਲੇ ਆ ਸਕਦੀ ਹੈ। ਸੋ ਇਹ ਦੋ ਪਲਾਨ ਸੀ। ਹੁਣ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਜਿਹੜਾ ਪਲਾਨ ਸੀ 26197, ਇਹਦੇ ਹਿਸਾਬ ਨਾਲ ਜੇ ਦੇਖਿਆ ਜਾਏ ਸੋ ਕੋਈ ਟ੍ਰੇਡ ਨਹੀਂ ਬਣੀ, ਕੈਂਡਲਸਟਿਕ ਪੈਟਰਨ ਵਾਲੀ ਕੋਈ ਟ੍ਰੇਡ ਨਹੀਂ ਬਣੀ। ਪਰ ਜਿਵੇਂ ਤੁਹਾਨੂੰ ਪਤਾ ਕਿ ਮੈਂ ਜਿਹੜਾ ਆਪਣਾ ਮੇਰਾ ਲੈਵਲ ਹੁੰਦਾ, ਸੋ ਬਿਨਾਂ ਕੋਈ ਕੈਂਡਲਸਟਿਕ ਪੈਟਰਨ ਬਣੇ ਵੀ ਉਹਦੇ ਉੱਤੇ ਮੈਂ ਟ੍ਰੇਡ ਕਰ ਲੈਂਦਾ ਹੈ। ਸੋ ਆਹ ਦੇਖੋ, ਆਹ ਮੇਰੀ ਟ੍ਰੇਡ ਸੀ, ਇਹਦੇ ਬਾਰੇ ਵੀਡੀਓ ਨਹੀਂ ਮੈਂ ਬਣਾ ਪਾਇਆ। ਤੇ 26197 ਦੇਖੋ ਆਪਣੀ ਇੱਥੇ ਐਂਟਰੀ ਸੀ ਤੇ ਇੱਥੇ ਆਪਣਾ 26177 75 ਇੱਥੇ ਹੋਇਆ, ਸੌਰੀ, ਪਰ 77 ਆਪਣਾ ਸਟਾਪ ਲੋਸ ਸੀ ਤੇ ਇੱਥੋਂ ਤੱਕ ਆਪਣਾ ਟਾਰਗੇਟ ਸੀ 1.2 ਦਾ। ਸੋ ਜਦੋਂ ਦੇਖੋ 26197 ਨੂੰ ਟੱਚ ਕੀਤਾ ਸੀ, ਉਸੇ ਟਾਈਮ ਤੇ ਆਪਾਂ ਐਂਟਰੀ ਕੀਤੀ ਸੀ ਤੇ ਇੱਥੇ ਆਪਣਾ ਸਟਾਪ ਲੋਸ, ਇੱਥੇ ਆਪਣਾ ਟਾਰਗੇਟ। ਫਿਰ ਉਸ ਤੋਂ ਬਾਅਦ ਅਗਲੇ ਕੈਂਡਲ ਦੇ ਵਿੱਚ ਆਪਣਾ ਸਟਾਪ ਲੋਸ ਹਿੱਟ ਹੋ ਗਿਆ ਸੀ। ਸੋ ਇਹ ਇਕਲੌਤੀ ਟ੍ਰੇਡ ਅੱਜ ਆਪਾਂ ਕੀਤੀ ਸੀ। ਬਾਕੀ ਵੀਡੀਓ ਦੇ ਵਿੱਚ ਲੈਵਲ ਤੁਹਾਨੂੰ ਦਿੱਤਾ ਸੀ ਜਿਹੜਾ ਨਾ 26151 ਦਿੱਤਾ ਸੀ ਫਲੈਟ ਓਪਨਿੰਗ ਦੇ ਅਕੋਰਡਿੰਗ, ਤੇ 26151 ਤੋਂ ਜੇ ਦੇਖੋ ਇਸੇ ਤਰੀਕੇ ਦੇ ਨਾਲ ਮੈਂ ਟ੍ਰੇਡ ਕਰਦਾ, ਸੋ ਫਿਰ ਆਪਣਾ ਪ੍ਰੋਫਿਟ ਵੀ ਹੋ ਜਾਣਾ ਸੀ। ਆਹ ਦੇਖੋ, ਸੋ ਦੇਖੋ ਆਹ ਸਟਾਪ ਲੋਸ ਆਪਣਾ, ਇੱਥੇ ਆਪਣੀ ਐਂਟਰੀ ਹੋਣੀ ਸੀ ਤੇ ਇੱਥੇ ਜਾ ਕੇ ਆਪਣਾ ਮਤਲਬ ਕਿ ਟਾਰਗੇਟ ਹੋ ਜਾਣਾ ਸੀ, ਮਤਲਬ ਤੀਜੇ ਇੱਕ ਕੈਂਡਲ ਦੇ ਵਿੱਚ ਹੋ ਜਾਣਾ ਸੀ, ਮਤਲਬ 30 ਤੋਂ 45 ਮਿੰਟਾਂ ਦੇ ਵਿੱਚ ਵਿੱਚ ਇਹਦੇ ਵਿੱਚ ਆਪਾਂ ਨੂੰ ਟਾਰਗੇਟ ਮਿਲ ਜਾਣਾ ਸੀ ਜੇ ਆਪਾਂ ਇਸ ਲੈਵਲ ਦੇ ਅਕੋਰਡਿੰਗ ਕਰਦੇ। ਪਰ ਕਿਉਂਕਿ ਸਿਚੁਏਸ਼ਨ ਚੇਂਜ ਹੋ ਗਈ ਸੀ, ਗੈਪ ਅਪ ਓਪਨਿੰਗ ਹੋਈ ਸੀ, ਇਸ ਕਰਕੇ ਇਹ ਜਿਹੜਾ ਦੇਖੋ ਪਲਾਨ ਆਪਾਂ ਇਸਤੇਮਾਲ ਨਹੀਂ ਕੀਤਾ। ਸੋ ਇਹ ਤਾਂ ਦੇਖੋ ਅੱਜ ਦੀ ਟ੍ਰੇਡ ਦਾ ਆਪਣਾ ਹਾਲ ਆ ਜਿਹਦੇ ਵਿੱਚ ਆਪਣਾ ਸਟਾਪ ਲੋਸ ਹੋਇਆ।
ਤੇ ਬਾਕੀ ਜਿਹੜੇ ਪਲਾਨ ਦਿੱਤੇ ਸੀ ਤੁਹਾਨੂੰ WhatsApp channel, Instagram channel ਤੇ ਆ 290 ਵਾਲਾ ਤੇ 197 ਵਾਲਾ, ਇਹਦੇ ਅਕੋਰਡਿੰਗ ਕੈਂਡਲਸਟਿਕ ਦੇ ਨਾਲ ਜਾਂ ਫਿਰ ਚਾਰਟ ਪੈਟਰਨ ਦੇ ਨਾਲ ਕੋਈ ਟ੍ਰੇਡ ਨਹੀਂ ਬਣੀ। ਤੇ ਜਿਹੜਾ ਦੇਖੋ ਤੁਹਾਨੂੰ ਵੀਡੀਓ ਦੇ ਵਿੱਚ ਲੈਵਲ ਦਿੱਤਾ ਸੀ, ਇਹ ਤਾਂ ਦੇਖੋ ਆਪਾਂ ਉਸੇ ਟਾਈਮ ਤੇ ਜਦੋਂ ਮਾਰਕੀਟ ਗੈਪ ਅਪ ਖੁੱਲੀ ਸੀ ਉਸੇ ਟਾਈਮ ਤੇ ਤੁਹਾਨੂੰ ਕਹਿ ਤਾ ਸੀ ਕਿ ਇਹ ਜਿਹੜਾ ਲੈਵਲ ਆ, ਇਹ ਜਿਹੜੇ ਪਲਾਨ ਆਪਣੇ ਵੀਡੀਓ ਵਾਲੇ, ਉਹ ਹੁਣ ਕੰਮ ਨਹੀਂ ਕਰਨਗੇ, ਕਿਉਂਕਿ ਹੁਣ ਮਾਰਕੀਟ ਗੈਪ ਅਪ ਖੁੱਲੀ ਆ, ਪ੍ਰਾਈਸ ਐਕਸ਼ਨ ਵੇਖ ਕੇ ਪਲਾਨ ਦੁਬਾਰਾ ਬਣਾਉਣੇ ਪੈਣਗੇ। ਸੋ ਇਹ ਸੀ ਦੇਖੋ ਅੱਜ ਦਾ ਹਾਲ, ਜਿਹਦੇ ਬਾਰੇ ਆਪਾਂ ਸ਼ੁੱਕਰਵਾਰ ਦੱਸਿਆ ਸੀ ਤੁਹਾਨੂੰ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਹੁਣ ਇੱਕ ਹੋਰ ਚੀਜ਼ ਆ ਜਿਹੜੀ ਦੇਖੋ ਅੱਜ ਮਿਸ ਹੋ ਗਈ ਆ, ਤੇ ਜਿਹੜੀ ਦੇਖੋ ਜਿਸ ਤਰ੍ਹਾਂ ਹੁਣ ਨਿਫਟੀ ਆਲ ਟਾਈਮ ਹਾਈ ਤੇ ਆ, ਹੁਣ ਤਾਂ ਦੇਖੋ ਅੱਜ ਥੱਲੇ ਆਈ ਆ, ਡਾਊਨ ਟ੍ਰੈਂਡ ਦੇ ਵਿੱਚ ਆ, ਤੇ ਕੱਲ੍ਹ ਨੂੰ ਵੀ ਦੇਖੋ ਪਹਿਲਾ ਮੂਵ ਥੱਲੇ ਦਾ ਹੋ ਸਕਦਾ ਹੈ, ਪਰ ਜਦੋਂ ਦੇਖੋ next time all time high ਤੇ ਜਾਊਗੀ, ਸੋ ਜਿਹੜੀ ਚੀਜ਼ ਅੱਜ ਮਿਸ ਹੋਈ ਆ, ਅਗਲੀ ਵਾਰ ਉਹ ਚੀਜ਼ ਆਪਾਂ ਉਹਦੇ ਉੱਤੇ ਮਤਲਬ ਕਿ ਕੰਮ ਕਰਨਾ। ਸੋ ਜਿਹੜਾ ਦੇਖੋ ਜੇ ਆਲ ਟਾਈਮ ਹਾਈ ਤੇ ਨਿਫਟੀ ਹੁੰਦੀ ਆ, ਸੋ ਪਹਿਲਾ 15 ਮਿੰਟ ਦਾ ਕੈਂਡਲ ਜਦੋਂ ਬਣ ਜਾਂਦਾ ਹੈ, ਸੋ ਪਹਿਲੇ 15 ਮਿੰਟ ਦੇ ਕੈਂਡਲ ਦਾ ਜੇ ਲੋ ਬ੍ਰੇਕ ਹੋ ਜਾਂਦਾ ਹੈ, ਜਦੋਂ ਵੀ ਲੋ ਬ੍ਰੇਕ ਹੁੰਦਾ, ਚਾਹੇ ਦੂਜਾ ਕੈਂਡਲ ਕਰੇ ਚਾਹੇ ਤੀਜਾ ਕਰੇ, ਸੋ ਉਦੋਂ ਆਪਾਂ ਥੱਲੇ ਵਾਸਤੇ ਟ੍ਰੇਡ ਕਰ ਸਕਦੇ ਹਾਂ ਉਹਦਾ ਹਾਈ ਸਟਾਪ ਲੋਸ ਲਾ ਕੇ। ਸੋ ਇਹ ਇੱਕ ਪਲਾਨ ਸੀ ਜਿਹੜਾ ਅੱਜ ਮਿਸ ਹੋਇਆ। ਹੁਣ ਆਪਾਂ ਗੱਲ ਕਰਦੇ ਮੰਗਲਵਾਰ ਦੀ ਐਕਸਪਾਇਰੀ ਵਾਲੇ ਦਿਨ ਦੀ। ਸੋ ਐਕਸਪਾਇਰੀ ਵਾਲੇ ਦਿਨ ਵਾਸਤੇ ਆਪਣੇ ਜਿਹੜੇ ਪਲਾਨ ਰਹਿਣ ਵਾਲੇ ਆ, ਸਭ ਤੋਂ ਪਹਿਲਾ ਪਲਾਨ ਤਾਂ ਦੇਖੋ ਜਿਹੜਾ ਆਪਾਂ ਅੱਜ WhatsApp channel ਤੇ Instagram channel ਤੇ ਤੁਹਾਨੂੰ ਦੱਸਿਆ ਸੀ 290 ਵਾਲਾ, 26290 ਬਹੁਤ ਇੰਪੋਰਟੈਂਟ ਲੈਵਲ ਆ। 26290 ਦੇ ਕੋਲ ਆ ਕੇ ਜੇ 15 ਮਿੰਟ ਟਾਈਮ ਫਰੇਮ ਤੇ ਆਪਣਾ ਕੋਈ ਸ਼ੂਟਿੰਗ ਸਟਾਰ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਇਹ ਪਲਾਨ ਨੰਬਰ 1 ਆਪਣਾ। ਪਲਾਨ ਨੰਬਰ 2 ਦੀ ਆਪਾਂ ਜੇ ਗੱਲ ਕਰਦੇ ਹਾਂ, ਸੋ 26260 ਤੇ 26225। ਹੁਣ ਇਹ ਜਿਹੜੇ ਲੈਵਲ ਹੈ ਨਾ, ਇਹਨਾਂ ਬਾਰੇ ਆਪਾਂ ਸ਼ੁੱਕਰਵਾਰ ਜਿਹੜੀ ਵੀਡੀਓ ਪਾਈ ਸੀ, ਜਿਹਦੇ ਵਿੱਚ ਆਪਾਂ ਸੋਮਵਾਰ ਦੀ ਗੱਲ ਕੀਤੀ ਸੀ, ਉਸ ਵੀਡੀਓ ਦੇ ਵਿੱਚ ਵੀ ਇਹਨਾਂ ਦੀ ਗੱਲ ਕੀਤੀ ਆ ਤੇ ਫਿਰ ਇਹਦੀ ਵੀ ਗੱਲ ਕਰਨ ਡਏ ਆਪਾਂ। ਪਿਛਲੇ ਹਫਤੇ ਦਾ ਯਾਦ ਕਰੋ, ਜਿਹੜੇ ਲੈਵਲ ਬਾਰੇ ਆਪਾਂ ਜ਼ਿਆਦਾ ਗੱਲ ਕੀਤੀ ਸੀ, ਉਸੇ ਲੈਵਲ ਤੋਂ ਸਭ ਤੋਂ ਤਕੜਾ ਮੂਵ ਦੇਖਣ ਨੂੰ ਮਿਲਿਆ ਸੀ ਉਸ ਹਫਤੇ ਦਾ। ਸੋ ਇਸ ਕਰਕੇ ਇਹ ਧਿਆਨ ਰੱਖਿਓ, 26025 ਤੇ 26260 ਇਹ ਬਹੁਤ ਮਜ਼ਬੂਤ ਲੈਵਲ ਨੇ, ਬਹੁਤ ਮਜ਼ਬੂਤ ਨੇ। ਸੋ ਜੇ ਦੇਖੋ 26060 ਜਾਂ ਫਿਰ 26025 ਦੇ ਕੋਲ ਆ ਕੇ ਨਿਫਟੀ ਦੇ ਵਿੱਚ 15 ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਬਣਦਾ ਹੈ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਦਾ ਹੈ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਆ, ਸੋ ਫਿਰ ਨਿਫਟੀ ਦੇ ਵਿੱਚ ਉੱਤੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਆ ਸਕਦਾ, ਬਹੁਤ ਵਧੀਆ ਮੂਵ ਆ ਸਕਦਾ। ਸੋ ਇਹ ਅੱਜ ਦਾ ਆਪਣਾ, ਕੱਲ੍ਹ ਵਾਸਤੇ ਆਪਣਾ ਦੂਜਾ ਪਲਾਨ। ਤੀਜੇ ਪਲਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ ਜੇ ਦੇਖੋ ਨਿਫਟੀ ਗੈਪ ਡਾਊਨ ਓਪਨਿੰਗ ਹੁੰਦੀ ਹੈ, ਇੱਥੇ ਓਪਨ ਹੋ ਕੇ ਤੇ ਆਪਣਾ 26223 ਇਹਨੂੰ ਟੱਚ ਕਰਦੀ ਆ ਤੇ ਇਹਨੂੰ ਟੱਚ ਕਰਕੇ ਕੋਈ ਪੈਟਰਨ ਬਣਾਏ, ਬਿਨਾਂ ਪੈਟਰਨ ਤੋਂ ਨਾ ਇੱਥੇ ਟ੍ਰੇਡ ਕਰਿਓ, ਕੋਈ ਪੈਟਰਨ ਬਣਾਏ, ਕੋਈ ਸ਼ੂਟਿੰਗ ਸਟਾਰ ਬਣਾਏ, ਕੋਈ ਐਮ ਪੈਟਰਨ ਬਣਾਏ 5 ਮਿੰਟ ਦਾ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਇੱਕ ਮੂਵ ਆ ਸਕਦਾ ਹੈ। ਸੋ ਇਹ ਅੱਜ ਕੱਲ੍ਹ ਵਾਸਤੇ ਆਪਣਾ ਤੀਜਾ ਪਲਾਨ ਹੈ। ਬਾਕੀ ਆਹ ਜਿਹੜਾ ਲੈਵਲ ਹੈ ਇੱਥੇ, ਇਹਨੂੰ ਆਪਾਂ ਕੱਟਦੇ ਨੇ, ਇਹਦਾ ਕੋਈ ਯੂਜ਼ ਨਹੀਂਗਾ। ਸੋ ਕੱਲ ਵਾਸਤੇ ਜਿਹੜੇ ਆਪਣੇ ਮਜ਼ਬੂਤ ਸਪੋਰਟ ਨੇ 26260, 26025, ਮਜ਼ਬੂਤ ਰੈਜ਼ਿਸਟੈਂਸ 26223 ਤੇ 26290, ਇਹ ਚਾਰ ਲੈਵਲ ਨੇ। ਸੋ ਇਹ ਨੋਟ ਕਰ ਲਿਓ। ਸੋ ਇਹ ਸੀ ਅੱਜ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ।